ਕਿਸਾਨੀ ਅੰਦੋਲਨ ਇੱਥੇ ਬਾਰਡਰਾਂ ਤੇ ਸੜਕਾਂ ਦੇ ਉੱਪਰ ਬੈਠ ਕੇ ਚਲਾਇਆ ਜਾ ਰਿਹਾ, ਇਹ ਯੂਨੀਅਨ ਆਸ-ਪਾਸ ਕਿਉਂ ਨਹੀਂ ਕਿਤੇ ਕਰਦੀਆਂ? ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਆਵਾਜਾਈ ਪ੍ਰਭਾਵਿਤ ਹੋ ਰਹੀ ਹੈ।
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਆ ਬਲਵਿੰਦਰ ਜੀ, ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਕਿਤੇ ਵੀ ਸੜਕ, ਤੁਸੀਂ ਰੋਜ਼ ਪ੍ਰੈਸ ਚੰਗੀ ਤਰ੍ਹਾਂ ਵੇਂਹਦੀ ਹੈ, ਉੱਥੋਂ ਤੋਂ ਲੈ ਕੇ ਤੇ ਇੱਥੋਂ ਤੱਕ ਸੜਕ ਦੇ ਆਵਾਜਾਈ ਜਾਰੀ ਹੈ।
ਜੀ।
ਸਾਡੇ ਵੱਲੋਂ ਸੜਕ ਨਾ ਇੱਥੇ ਰੁਕੀ ਹੈ, ਨਾ ਉੱਥੇ ਰੁਕੀ ਹੈ। ਸੜਕ ਰੋਕੀ ਗਈ ਹੈ ਹਰਿਆਣਾ ਗੌਰਮੈਂਟ ਨੇ। ਅਸੀਂ ਤਾਂ 13 ਤਰੀਕ ਨੂੰ ਆਏ ਹਾਂ ਹਰਿਆਣਾ ਗੌਰਮੈਂਟ ਨੇ ਤਾਂ 6-7 ਤਰੀਕ ਨੂੰ ਸੜਕਾਂ ਰੋਕਤੀਆਂ ਸੀ।
ਜੀ। ਹੂੰ।
ਇੱਕ ਪੱਤਰਕਾਰ ਇੰਟਰਵਿਊ ਕਰਕੇ ਲੈ ਕੇ ਗਿਆ ਉਹਦੇ 'ਚ।
ਜੀ।
ਸੋ ਉਹ ਜਿਹੜੇ ਲੋਕਾਂ ਦੇ ਵਿੱਚ ਤਾਂ ਨਾ ਜੀ, ਇੱਕ ਜਿਹੜੇ ਕੁਛ ਲੋਕ ਸਰਕਾਰ ਪੱਖੀ ਕੁਛ ਬੰਦੇ ਹੁੰਦੇ ਨੇ, ਉਹ ਇੱਕ ਸ਼ੋਸ਼ਾ ਛੱਡ ਦਿੰਦੇ ਆ।
ਜੀ।
ਤੁਸੀਂ ਅੰਦਾਜ਼ਾ ਲਾ ਕੇ ਦੇਖਿਓ, ਜਦੋਂ ਅਸੀਂ ਬੈਠੇ ਸੀਗੇ, ਸਾਡੇ ਵਾਰੀ ਤਾਂ ਸਾਡੀ ਖਨੌਰੀ ਸ਼ੰਭੂ ਵਾਲੀ ਸਟੇਜ 'ਤੇ ਆ ਕੇ ਵੀ ਰੌਲਾ ਪਾਇਆ ਬੰਦਿਆਂ ਨੇ ਵੀ ਤੁਸੀਂ ਰਸਤਾ ਖੋਲ੍ਹੋ, ਤੁਸੀਂ ਇਹ ਕਰੋ, ਤੁਸੀਂ ਉਹ ਕਰੋ, ਹੈ ਨਾ?
ਜੀ। ਹਾਂਜੀ।
ਅਤੇ ਜੇ ਹੁਣ ਪਤਾ ਲੱਗ ਗਿਆ ਉਹਨਾਂ ਨੂੰ ਵੀ ਹਰਿਆਣਾ ਗੌਰਮੈਂਟ ਰੋਕੀ ਬੈਠੀ ਹੈ, ਹੁਣ ਹਰਿਆਣਾ ਗੌਰਮੈਂਟ ਦੇ ਖਿਲਾਫ ਰੌਲਾ ਨਹੀਂ ਪਾਉਂਦੇ।
ਹੂੰ ਹੂੰ। ਠੀਕ ਆ।
ਬੋਲਣਾ ਬਣਦਾ ਨਾ, ਪ੍ਰੋਟੈਸਟ ਉੱਥੇ ਕਰਨਾ ਬਣਦਾ, ਉੱਥੇ ਨਹੀਂ ਕਰ ਰਹੇ।
ਬਿਲਕੁਲ।
ਅਤੇ ਜੇ ਉਹ ਬੰਦੇ ਪ੍ਰੋਟੈਸਟ ਉੱਥੇ ਕਰਨਾ ਬਣਦਾ, ਉੱਥੇ ਨਹੀਂ ਕਰ ਰਹੇ, ਤਾਂ ਸੁਭਾਵਿਕ ਹੈ ਕੋਈ ਸਰਕਾਰ ਦੇ ਬੰਦੇ ਸੀ।
ਹੂੰ। ਦੂਜਾ ਸਵਾਲ ਇਹ ਸੀਗਾ ਵੀ ਕਿਸਾਨ ਯੂਨੀਅਨ ਨੇ ਜਾਂ ਮੰਨ ਲਓ ਸੰਯੁਕਤ ਕਿਸਾਨ ਮੋਰਚੇ ਨੇ, ਜਿਵੇਂ ਪਿਛਲਾ ਅੰਦੋਲਨ ਦਿੱਲੀ ਦੇ ਬਰੂਹਾਂ 'ਤੇ ਰਿਹਾ, 13 ਮਹੀਨੇ ਚੱਲਿਆ ਉਹ ਅੰਦੋਲਨ, ਤਾਂ ਉਦੋਂ ਬਾਅਦ ਦੇ ਵਿੱਚ ਹੁਣ ਤੁਹਾਨੂੰ ਇਕੱਲਿਆਂ ਨੂੰ ਮੋਰਚਾ ਕਿਉਂ ਲਾਉਣਾ ਪੈ ਗਿਆ? ਤੁਸੀਂ ਦੂਜਿਆਂ ਨੂੰ ਨਾਲ ਕਿਉਂ ਨਹੀਂ ਲਿਆ?
ਦੇਖੋ ਬਲਵਿੰਦਰ ਜੀ, ਇਹਦੇ 'ਚ ਦੋ ਗੱਲਾਂ ਨੇ ਇੰਪੋਰਟੈਂਟ।
ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਵਿਚਾਰਧਾਰਕ ਵਖਰੇਵੇਂ ਨੇ।
ਜੀ।
ਕੁਛ ਜਥੇਬੰਦੀਆਂ ਦੀ ਵਿਚਾਰਧਾਰਾ ਹੈ ਕਿ ਕਿਸਾਨ ਦੀ ਕਰਜ਼ ਮੁਕਤੀ ਨਹੀਂ ਹੋਣੀ ਚਾਹੀਦੀ, ਲੇਕਿਨ ਸਾਡਾ ਮੰਨਣਾ ਹੈ ਕਿ ਅਗਰ ਕਰਜ਼ੇ ਤੋਂ ਜਾਨ ਨਾ ਛੁੱਟੀ ਤਾਂ ਬਹੁਤ ਛੇਤੀ ਕਿਸਾਨ ਦੀ ਜ਼ਮੀਨ ਕਰਜ਼ਾ ਲੈ ਜਾਏਗਾ।
ਠੀਕ। ਠੀਕ।
ਅਗਰ ਕਿਸਾਨ ਜਮਾਤ ਨੂੰ, ਕਿਸਾਨ ਕੈਟੇਗਰੀ ਨੂੰ ਇਸ ਧਰਤੀ 'ਤੇ ਜਿਉਂਦਾ ਰੱਖਣਾ, ਇਹਦੀ ਹੋਂਦ ਰੱਖਣੀ ਹੈ, ਤਾਂ ਬਹੁਤ ਜ਼ਰੂਰੀ ਆ ਕਿ ਇਹਦੀ ਕਰਜ਼ੇ ਤੋਂ ਜਾਨ ਛੁਡਾਈ ਜਾਏ। ਲੇਕਿਨ ਬਹੁਤ ਸਾਰੀਆਂ ਜਥੇਬੰਦੀਆਂ ਚਾਹੁੰਦੀਆਂ ਨੇ ਕਿ ਕਰਜ਼ਾ ਮਾਫ ਹੋਣਾ ਨਹੀਂ ਚਾਹੀਦਾ।
ਇਹ ਵਖਰੇਵਾਂਪਣ ਉਸ ਸਮੇਂ ਨਹੀਂ ਸੀਗਾ ਜਦੋਂ ਇਕੱਠੇ ਲੜਿਆ?
ਨਹੀਂ, ਉਸ ਸਮੇਂ ਇਹ ਮੰਗ ਨਹੀਂ ਸੀ, ਉਸ ਸਮੇਂ ਮੰਗ ਨਹੀਂ ਸੀ।
ਠੀਕ।
ਔਰ ਜਦੋਂ ਅਸੀਂ ਦੁਬਾਰਾ ਮੰਗ ਉਠਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹੁਣ ਦੁਬਾਰਾ SKM ਉਹ ਲੜਾਈ ਲੜੀ ਗਈ ਹੈ, ਹੁਣ SKM ਦੁਬਾਰਾ ਆਉਣ ਵਾਲੀ ਭਵਿੱਖ ਦੇ ਵਿੱਚ ਜਿਹੜੀ ਲੜਾਈ ਲੜੇਗਾ, ਉਹਦੇ 'ਚ ਕਿਹੜੀਆਂ ਕਿਹੜੀਆਂ ਮੇਜਰ ਮੰਗਾਂ ਹੋਣਗੀਆਂ, ਉਹਦੇ 'ਚ ਅਸੀਂ ਰੱਖਿਆ ਸੀਗਾ ਕਿ ਆਪਣਾ MSP ਦੀ ਗਰੰਟੀ ਦੇ ਕਾਨੂੰਨ ਦੇ ਨਾਲ ਨਾਲ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਨਾਲ ਨਾਲ ਇਹ ਵੀ ਇੱਕ ਮੰਗ ਆਵੇ ਕਿ ਸਮੁੱਚੇ ਕਿਸਾਨਾਂ ਦੀ ਸਮੁੱਚੀ ਕਰਜ਼ ਮੁਕਤੀ ਹੋਵੇ।
ਜੀ।
ਤਾਂ ਉਹਦੇ ਵਿੱਚ ਜਥੇਬੰਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਇਹ ਕਿਹਾ ਵੀ ਜੇ ਇਹ ਮੰਗ ਪਾਉਣੀ ਹੈ ਤਾਂ ਅਸੀਂ ਸੋਚਾਂਗੇ ਕਿ ਅਸੀਂ SKM ਨਾਲ ਰਹਿਣਾ ਕਿ ਨਹੀਂ ਰਹਿਣਾ।
ਠੀਕ ਹੈ।
ਹੁਣ ਜੇ ਇਹ ਗੱਲ ਹੈ ਕਿ ਅਸੀਂ ਸੋਚਾਂਗੇ ਵੀ ਐਸਕੇਐਮ ਨਾਲ ਰਹਿਣਾ ਹੈ ਕਿ ਨਹੀਂ ਰਹਿਣਾ, ਤਾਂ ਸੁਭਾਵਿਕ ਹੈ ਕਿ ਉਹ ਸਾਡੀ ਇਸ ਮੰਗ ਨਾਲ ਐਗਰੀ ਨਹੀਂ। ਜਿਹੜੀਆਂ ਇਸ ਮੰਗ ਨਾਲ ਨਹੀਂ ਐਗਰੀ, ਉਹ ਸਾਡੇ ਨਾਲ ਕਿਵੇਂ ਆਉਣਗੀਆਂ? ਹਾਂ, ਬਹਾਨੇ ਬਥੇਰੇ ਨੇ ਉਹਨਾਂ ਦੇ। ਉਹਨਾਂ ਨੇ ਆਪਦੀ ਇਹ ਤਾਂ ਆਪਦਾ ਉਹਨਾਂ ਨੇ ਚਿਹਰਾ ਲੁਕੋ ਕੇ ਰੱਖਿਆ ਵੀ ਅਸੀਂ ਇਹਨਾਂ ਮੰਗਾਂ ਨਾਲ ਸਹਿਮਤ ਨਹੀਂ। ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਰਲਾਉਂਦੇ ਨਹੀਂ, ਸਾਨੂੰ ਰਲਾਉਂਦੇ ਨਹੀਂ, ਸਾਨੂੰ ਰਲਾਉਂਦੇ ਨਹੀਂ।
ਬਿਲਕੁਲ ਜੀ, ਮੀਡੀਆ ਦੇ ਵਿੱਚ ਸਾਰੇ ਆਗੂਆਂ ਨੇ, ਜਥੇਬੰਦੀਆਂ ਨੇ, ਉਹਨਾਂ ਨੇ ਕਿਹਾ ਉਦੋਂ ਵੀ ਡੱਲੇਵਾਲ ਸਾਹਿਬ ਨੇ ਸਾਨੂੰ ਨਾਲ ਨਹੀਂ ਰਲਾਇਆ, ਜੇਕਰ ਬੁਲਾਉਂਦੇ ਤਾਂ ਅਸੀਂ ਨਾਲ ਹੋ ਕੇ ਅੰਦੋਲਨ ਲੜਦੇ।
ਮੈਂ ਹੋਰ ਦੱਸਦਾ, ਇਦੋਂ ਵੀ ਅਗਾਂਹ ਬਲਵਿੰਦਰ ਜੀ ਇੱਕ ਗੱਲ ਹੋਰ ਹੋਈ ਸੀ। ਇਹਨਾਂ ਨੇ ਇੱਕ ਕਮੇਟੀ ਬਣਾਤੀ ਤੇ ਕਮੇਟੀ ਨੇ ਸਾਨੂੰ ਚਿੱਠੀ ਲਿਖਤੀ। ਚਿੱਠੀ ਲਿਖਣ ਤੋਂ ਪਹਿਲਾਂ ਵੱਖ-ਵੱਖ ਲੀਡਰਾਂ ਦੇ ਬਿਆਨ ਆ ਗਏ ਸੀ। ਇੱਕ ਨੇ ਤਾਂ ਕਹਿਤਾ ਵੀ ਅਸੀਂ ਨੰਗੇ ਪੈਰੀ ਜਾਣ ਨੂੰ ਤਿਆਰ ਹਾਂ, ਇੱਕ ਨੇ ਕਹਿਤਾ ਮੈਂ ਪੱਗ ਪੈਰਾਂ ਤੇ ਧਰਨ ਨੂੰ ਤਿਆਰ ਹਾਂ, ਵੀ ਸਾਨੂੰ ਇਕੱਠੇ ਕਰ ਲਓ। ਦੇਖੋ ਸਟੇਟਮੈਂਟਾਂ ਦੋਨੋਂ ਕਿੱਡੀਆਂ ਵੱਡੀਆਂ ਹੈ। ਅਸੀਂ ਨੰਗੇ ਪੈਰੀ ਜਾਣ ਨੂੰ ਤਿਆਰ ਹਾਂ, ਬਹੁਤ ਨਿਮਾਣੇ ਹੋ ਗਏ। ਪੈਰਾਂ ਤੇ ਪੱਗ ਧਰਨ ਨੂੰ ਤਿਆਰ ਹਾਂ, ਬਹੁਤ ਨਿਮਾਣੇ ਹੋ ਗਏ। ਪਰ ਚਿੱਠੀ ਲਿਖੀ ਗਈ ਜਿਹੜੀ ਚਿੱਠੀ 'ਚ ਇਹ ਲਿਖਿਆ ਗਿਆ ਕਿ ਪੰਧੇਰ ਦੀ ਜਥੇਬੰਦੀ ਜਾਂ ਪੰਧੇਰ ਪਹਿਲਾਂ ਇਸ ਗੱਲ ਦੀ ਮਾਫੀ ਮੰਗੇ
ਅੱਛਾ ਜੀ।
ਕਿ ਉਸ ਵੇਲੇ ਲਾਲ ਕਿਲੇ ਤੇ ਜਾ ਕੇ ਮੈਂ ਗਲਤੀ ਕੀਤੀ ਹੈ, ਪਹਿਲੀ ਗੱਲ।
ਠੀਕ ਹੈ।
ਦੂਸਰੀ ਗੱਲ, ਡੱਲੇਵਾਲ ਇਸ ਗੱਲ ਦੀ ਮਾਫੀ ਮੰਗੇ ਕਿ ਮੈਂ ਐਸਕੇਐਮ ਨਾਨ ਪੋਲੀਟੀਕਲ ਬਣਾ ਕੇ ਗਲਤੀ ਕੀਤੀ ਹੈ।
ਠੀਕ ਹੈ ਜੀ।
ਯਾਰ, ਅਸੀਂ ਜਦੋਂ ਨਾਨ ਪੋਲੀਟੀਕਲ ਵਿਚਾਰਧਾਰਾ ਲੈ ਕੇ ਜਿੱਤੇ ਹਾਂ, ਜੇ ਤੁਸੀਂ ਚੋਣਾਂ ਲੜ ਲਈਆਂ ਤੇ ਤੁਹਾਡੇ ਮਗਰ ਅਸੀਂ ਰਾਜਨੀਤੀ ਕਿਵੇਂ ਬਣ ਜਾਈਏ?
ਬਿਲਕੁਲ, ਉਹ ਰਾਜਨੀਤੀ ਤੋਂ ਤਾਂ ਬਾਹਰ ਹੋਣਾ ਹੀ ਸੀਗਾ।
ਅਸੀਂ ਤਾਂ ਰਾਜਨੀਤੀ ਤੋਂ ਬਾਹਰ ਰੱਖਣਾ ਤੇ ਮੋਰਚੇ ਨੂੰ। ਤਾਂ ਇਹ ਕਹਿਣਾ। ਔਰ ਤੀਜੀ ਵੱਡੀ ਗੱਲ ਕੀ ਕਹੀ ਉਹਨਾਂ ਨੇ? ਉਹ ਕਹਿੰਦੇ ਜਿਹੜੇ ਫਿਰਕਾ ਪ੍ਰਸਤੀ ਵਾਲੀਆਂ ਦੇ ਤੁਹਾਡੇ ਵਿੱਚ ਕਾਰਕੁਨ ਹੈ, ਉਹਨਾਂ ਨੂੰ ਬਾਹਰ ਕੱਢੋ। ਫਿਰਕਾ ਪ੍ਰਸਤੀ ਕਿਹਨੂੰ ਕਹਿੰਦੇ ਨੇ?
ਠੀਕ ਹੈ।
ਕੌਣ ਹੈ ਫਿਰਕਾ ਪ੍ਰਸਤ?
ਕੋਈ ਉਹਨਾਂ ਨੇ ਵੇਰਵੇ ਦੇ ਨਾਲ ਉਹਦੇ ਵਿੱਚ ਕਿਹਾ ਫਿਰਕਾ ਪ੍ਰਸਤੀ ਜਾਂ?
ਨਹੀਂ, ਵੇਰਵੇ ਕਲੀਅਰ ਕੱਟ। ਫਿਰਕੂ ਤਾਕਤਾਂ ਸ਼ਬਦ ਆ ਉਹਦੇ ਚਿੱਠੀ 'ਚ ਕਿ ਫਿਰਕੂ ਤਾਕਤਾਂ ਨੂੰ ਮੋਰਚੇ ਤੋਂ ਨਿਖੇੜਿਆ ਜਾਵੇ, ਹੁੱਲੜਬਾਜ਼ਾਂ ਨੂੰ ਮੋਰਚੇ ਤੋਂ ਨਿਖੇੜਿਆ ਜਾਵੇ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਫਿਰਕੂ ਤਾਕਤਾਂ ਕੌਣ ਕਿਹਨੂੰ ਕਹਿੰਦੇ ਆਪਾਂ ਨੂੰ ਪਤਾ ਹੈ ਕਿ ਉਹ ਕਾਮਰੇਡ ਵਿਚਾਰਧਾਰਾ ਦੇ ਲੋਕ ਉਧਰ ਜ਼ਿਆਦਾ ਹੈ, ਇਧਰਲੇ ਪਾਸੇ ਜਿਹੜੇ ਸਿੱਖੀ ਵਿਚਾਰਧਾਰਾ ਨੂੰ ਅਪਣਾਉਣ ਵਾਲੇ ਲੋਕ ਇੱਧਰ ਜ਼ਿਆਦਾ ਹੈ।
ਬਿਲਕੁਲ ਜੀ, ਬਿਲਕੁਲ।
ਔਰ ਸਾਰੇ ਮੁੰਡੇ ਇੱਧਰ ਮਤਲਬ ਜਿਹੜੇ ਬੋਲੇ ਸੋ ਨਿਹਾਲ ਦੇ ਨਾਅਰੇ ਲਾਉਣ ਵਾਲੇ ਇੱਧਰ ਹੈਗੇ ਨੇ। ਔਰ ਇਹ ਜਿਹੜੇ ਇੱਥੇ ਬੋਲੇ ਸੋ ਨਿਹਾਲ ਦਾ ਨਾਅਰਾ ਸਾਡੀ ਸਟੇਜ ਤੇ ਤਾਂ ਇਹਨਾਂ ਨੂੰ ਤਕਲੀਫ ਦਿੰਦਾ ਹੈ, ਤੇ ਜਦੋਂ ਸਾਡੀ ਫੌਜ ਚੜ੍ਹ ਕੇ ਜਾਂਦੀ ਹੈ ਚੀਨ ਤੇ ਜਾਂ ਪਾਕਿਸਤਾਨ ਤੇ, ਉੱਥੇ ਬੋਲੇ ਸੋ ਨਿਹਾਲ ਦਾ ਨਾਅਰਾ ਵੀ ਲੱਗਦਾ ਹੈ ਤੇ ਸਾਡਾ ਨਿਸ਼ਾਨ ਸਾਹਿਬ ਵੀ।
ਦੂਜੇ ਪਾਸੇ ਕਿਸਾਨ ਹੋਣ ਦੇ ਨਾਲ ਨਾਲ ਤੁਸੀਂ ਵੀ ਅੰਮ੍ਰਿਤਧਾਰੀ ਹੋ।
ਇਹ ਚਲੋ ਇਨਸਾਨ ਅੰਮ੍ਰਿਤਧਾਰੀ ਹੋਣਾ ਨਾ ਹੋਣਾ ਇਹ ਇੱਕ ਵੱਖਰਾ ਵਿਸ਼ਾ ਹੈ, ਪਰ ਇਹਨੂੰ ਫਿਰਕੂ ਤਾਕਤਾਂ 'ਚ ਲੈ ਕੇ ਆਉਣਾ ਤੇ ਇਹ ਤਾਂ ਬੜੀ ਮਤਲਬ ਬਿਲਕੁਲ ਹੀ ਉਲਟ ਗੱਲ ਹੈ ਨਾ।
ਬਿਲਕੁਲ ਜੀ, ਬਿਲਕੁਲ।
ਫਿਰ ਇਹ ਕਹਿਣਾ ਵੀ ਹੁੱਲੜਬਾਜ਼ਾਂ ਨੂੰ ਬਾਹਰ ਕੱਢੋ। ਹੁੱਲੜਬਾਜ਼ ਕੌਣ ਨੇ? ਜਿਹੜੇ ਸਾਡੇ ਮੁੰਡੇ ਨੇ, ਨੌਜਵਾਨ ਹੈ। ਹੁਣ ਨੌਜਵਾਨ ਦੀ ਵਿਚਾਰਧਾਰਾ, ਨੌਜਵਾਨ ਦਾ ਲੜਨ ਦਾ ਢੰਗ 70 ਸਾਲ ਦੇ ਬੰਦੇ ਦੇ ਲੜਨ ਦੇ ਢੰਗ ਨਾਲੋਂ ਵੱਖਰਾ ਹੋਏਗਾ ਹੀ ਹੋਏਗਾ।
ਬਿਲਕੁਲ ਹੋਏਗਾ ਜੀ।
ਉਹ ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ 70 ਸਾਲਾਂ ਦੀ ਕਿ ਅਸੀਂ ਇਹਨਾਂ ਦਾ ਨੁਕਸਾਨ ਹੋਣ ਤੋਂ ਬਚਾ ਕੇ ਲੜਾਈ ਕਿਵੇਂ ਜਿੱਤਣੀ ਹੈ। ਔਰ ਉਹ ਸੰਭਾਲਿਆ ਨਾ, ਇੱਥੇ ਵੀ ਸੰਭਾਲਿਆ, ਉੱਥੇ ਵੀ ਸੰਭਾਲਿਆ। ਫਿਰ ਕੀ ਕਰਤਾ? ਕਿਹੜਾ ਕਿਹੜਾ ਹੁੱਲੜਬਾਜ਼ ਸੀ ਇੱਥੇ?
ਇਹ ਠੀਕ ਹੈ ਕਿ ਬੱਚੇ ਆ, ਬੱਚੇ ਨੌਜਵਾਨ ਤਾਂ ਨੌਜਵਾਨ ਆ ਨਾ, ਉਹ ਤਾਂ ਗਰਮੀ ਵਿਖਾਉਣਗੇ ਆਪਦੀ।
ਜਾਂ ਫਿਰ ਉਹ ਇਹ ਚੀਜ਼ ਚਾਹੁੰਦੇ ਸੀਗੇ ਵੀ ਜਿਵੇਂ ਪਿਛਲੇ ਅੰਦੋਲਨ ਵਾਰੀ ਇੱਥੇ ਖਨੌਰੀ ਮੋਰਚਾ ਸੀਗਾ ਜਾਂ ਸ਼ੰਭੂ ਬਾਰਡਰ ਸੀਗਾ, ਉਹ ਜਿਹੜੇ ਨੌਜਵਾਨਾਂ ਵੱਲੋਂ ਹੀ ਤਾਂ ਬੈਰੀਕੇਡਿੰਗ ਤੋੜੀ ਗਈ ਸੀਗੀ, ਤੇ ਇਹ ਫਿਰ ਇਹ ਉਦੋਂ ਵੀ ਇਹੀ ਚਾਹੁੰਦੇ ਸੀਗੇ ਵੀ ਉਹ ਬੈਰੀਕੇਡਿੰਗ ਲੱਗੀ ਰਹੇ ਤਾਂ ਅਸੀਂ ਇੱਥੇ ਬੈਠੇ ਰਹੀਏ।
ਅਸਲ ਬਲਵਿੰਦਰ ਜੀ, ਜਿਹੜੀ ਮੈਂ ਕਹਿਣੀ ਚਾਹੁੰਦਾ, ਜਿਹੜਾ ਹੁਣ ਉਹਦਾ ਇਹਨਾਂ ਦਾ ਸੀ ਨਾ ਜਿਹੜਾ, ਉਹ ਜਿਹੜੀ ਲਿਖੀ ਹੈ ਨਾ ਇਹਨਾਂ ਨੇ ਚਿੱਠੀ, ਉਹ ਚਿੱਠੀ ਨੇ ਹੀ ਇਹਨਾਂ ਦਾ ਭਾਂਡਾ ਫੋੜਿਆ ਹੈ ਕਿ ਇਹਨਾਂ ਦੇ ਅੰਦਰ ਤਾਂ ਇਹਨਾਂ ਨੂੰ ਪਤਾ ਸੀਗਾ ਕਿ ਨਾ ਤਾਂ ਇਹਨਾਂ ਨੇ ਮਾਫੀ ਮੰਗਣੀ, ਨਾ ਇਹ ਗਲਤੀ ਮੰਨਣ ਵਾਲੀ ਕੋਈ ਗੱਲ ਹੈ, ਨਾ ਇਹ ਮੰਨਣ। ਇਸ ਕਰਕੇ ਏਕਤਾ ਹੋਣੀ ਨਹੀਂ। ਲੋਕਾਂ ਦੇ ਵਿੱਚ ਇਹ ਕਹਿੰਦੇ ਰਵਾਂਗੇ, ਲਓ ਜੀ ਅਸੀਂ ਏਕਤਾ ਕਰਨੀ ਚਾਹੁੰਦੇ ਸੀ, ਇਹਨਾਂ ਨੇ ਏਕਤਾ ਕੀਤੀ ਨਹੀਂ। ਸਮਝ ਆ ਗਈ ਨਾ ਗੱਲ ਦੀ? ਔਰ ਇੱਕ ਪਾਸੇ ਇਹ ਕਹਿਣਾ ਪ੍ਰੈਸ ਦੇ ਸਾਹਮਣੇ ਅਸੀਂ ਏਕਤਾ ਕਰਨ ਨੂੰ ਨੰਗੇ ਪੈਰੀ ਜਾਣ ਨੂੰ ਤਿਆਰ ਹਾਂ, ਦੂਜੇ ਪਾਸੇ ਅਜਿਹੀਆਂ ਚਿੱਠੀਆਂ ਲਿਖਣਾ, ਉਹ ਇਹ ਇੱਕ ਤਰ੍ਹਾਂ ਦੀ ਉਹਨਾਂ ਦੀ ਦੂਹਰੀ ਰਾਜਨੀਤੀ, ਦੂਹਰੀ ਸੋਚ,
ਚਿੱਠੀ ਤੁਹਾਡੇ ਵੱਲੋਂ ਕੋਈ ਜਨਤਕ ਕੀਤੀ ਗਈ ਸੀ?
ਹਾਂ, ਅਸੀਂ ਪ੍ਰੈਸ ਦੇ ਸਾਹਮਣੇ ਲਿਆਏ ਸੀ ਉਹ ਚਿੱਠੀ ਉਸੇ ਵੇਲੇ। ਅਸੀਂ ਆਪਣਾ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਉਹ ਚਿੱਠੀ ਪ੍ਰੈਸ ਦੇ ਸਾਹਮਣੇ ਲਿਆਂਦੀ ਸੀ। ਦੁਬਾਰਾ ਅਸੀਂ ਚਿੱਠੀ ਲਿਖੀ ਸੀ। ਅਸੀਂ ਚਿੱਠੀ ਲਿਖ ਕੇ ਇਹ ਗੱਲ ਕਲੀਅਰ ਕੀਤੀ ਸੀਗੀ ਕਿ ਬਈ ਜਿਹੜਾ ਸਾਰੀਆਂ ਉਹਦੀਆਂ ਚਾਰੇ ਪੰਜੇ ਮੱਦਾਂ ਦੇ ਜਵਾਬ ਦਿੱਤੇ ਸੀ। ਨਾਲ ਅਸੀਂ ਪੁੱਛਿਆ ਸੀ ਇਹਨਾਂ ਤੋਂ ਕਿ ਕਿਰਪਾ ਕਰਕੇ ਸਾਨੂੰ ਦੱਸੋ ਕਿ ਤੁਸੀਂ ਫਿਰਕਾ ਪ੍ਰਸਤ ਤਾਕਤਾਂ ਕਿਹਨੂੰ ਕਹਿ ਰਹੇ ਹੋ, ਉਹਨੂੰ ਸਪਸ਼ਟ ਕਰੋ, ਤੇ ਨਾਲ ਜਿਨ੍ਹਾਂ ਨੂੰ ਤੁਸੀਂ ਹੁੱਲੜਬਾਜ਼ ਕਹਿੰਦੇ ਉਹਨੂੰ ਸਪਸ਼ਟ ਕਰੋ ਕਿਹੜੇ ਨੇ, ਅਸੀਂ ਉਹਨਾਂ ਤੇ ਵਿਚਾਰ ਕਰੀਏ। ਤੋ ਫਿਰ ਉਹਨਾਂ ਦਾ ਚਿੱਠੀ ਦਾ ਕੋਈ ਜਵਾਬ ਨਹੀਂ ਆਇਆ। ਫਿਰ ਲਾਸਟ ਤੇ ਅਸੀਂ ਇਹ ਵੀ ਕਿਹਾ ਕਿ ਜੇਕਰ ਤੁਸੀਂ ਸਾਡੇ ਐਸਕੇਐਮ ਨਾਨ ਪੋਲੀਟੀਕਲ ਦੇ ਚੌਕਟੇ ਦੇ ਅੰਦਰ ਰਹਿ ਕੇ, ਨਾਨ ਪੋਲੀਟੀਕਲ ਵਿਚਾਰਧਾਰਾ ਨਾਲ ਚੱਲ ਕੇ ਅਗਰ ਤੁਸੀਂ ਲੜਾਈ ਲੜਨ ਦੀ ਇੱਛਾ ਰੱਖਦੇ ਹੋ, ਤਾਂ ਆਪਾਂ ਅਸੀਂ ਇਸ ਏਕਤਾ ਲਈ ਵਿਚਾਰਿਆ ਜਾ ਸਕਦਾ, ਅਸੀਂ ਤੁਹਾਡੇ ਨਾਲ ਏਕਤਾ ਕਰ ਸਕਦੇ ਹਾਂ। ਪਰ ਫਿਰ ਨਹੀਂ ਕੀਤੀ ਇਹਨਾਂ ਨੇ।
ਨਹੀਂ ਕੀਤੀ।
ਆਹ ਤਾਂ ਇੱਕ ਇਹਨਾਂ ਦੀਆਂ ਗੱਲਾਂ ਸੀਗੀਆਂ ਵੀ ਏਕਤਾ ਕਰੀਏ। ਏਕਤਾ ਕਰਨ ਵਾਲੀ ਤਾਂ ਕੋਈ ਇਹਨਾਂ ਦੀ ਅਸਲ ਤਾਂ ਟਕਰਾਅ ਕਿਸਾਨਾਂ ਦਾ, ਦੇਸ਼ ਦੇ ਕਿਸਾਨਾਂ ਦਾ ਸਮੁੱਚਾ ਕਰਜ਼ਾ ਮਾਫ ਕਰਨ ਵਾਲੀ ਮੰਗ ਦੇ ਉੱਤੇ ਹੀ ਇਹਨਾਂ ਦਾ ਤੇ ਸਾਡਾ ਵਖਰੇਵੇਂ ਨੇ।